ਹਾਂਜੀ, ਮਰਨ ਤੋਂ ਬਾਅਦ ਹਰ ਇੱਕ ਇਨਸਾਨ ਨੂੰ ਆਉਣਾ ਪੈਂਦਾ ਆ ਇਸ ਜਗ੍ਹਾ ਤੇ, ਔਰ ਇਹ ਜਗ੍ਹਾ ਆ ਹਿਮਾਚਲ ਦੇ ਭਰਮੌਰ ਸ਼ਹਿਰ ਦੇ ਵਿੱਚ, ਔਰ ਇਥੇ ਲੱਗਦੀ ਆ ਧਰਮਰਾਜ ਦੀ ਕਚਹਿਰੀ। ਹਾਂਜੀ, ਅੱਜ ਦੀ ਵੀਡੀਓ ਜਿਹੜੀ ਆ ਉਹਨਾਂ ਤੇ ਅੱਖਾਂ ਤੇ ਤੇ ਕੰਨਾਂ ਤੇ ਯਕੀਨ ਕਰਨਾ ਬੜਾ ਔਖਾ ਆ, ਕਿਉਂਕਿ ਇਹ ਜਿਹੜੀ ਗੱਲ ਆ, ਇਹ ਗੱਲ ਹੈਗੀ ਆ ਧਰਮਰਾਜ ਦੀ। ਔਰ ਇਸ ਜਗ੍ਹਾ ਤੇ ਧਰਮਰਾਜ ਜ਼ਮੀਨ ਦੇ ਉੱਤੇ ਉਹਦਾ ਮੰਦਿਰ ਆ, ਔਰ ਧਰਮਰਾਜ ਔਰ ਚਿੱਤਰਗੁਪਤ ਔਰ ਵਿਧ ਮਾਤਾ ਬਿਲਕੁਲ ਲਾਗੇ ਲਾਗੇ ਇਹਨਾਂ ਦੇ ਦਰਬਾਰ। ਔਰ ਕਿਹਾ ਜਾਂਦਾ ਵੀ ਚਿੱਤਰਗੁਪਤ ਜਿਹੜਾ ਬੰਦਾ ਨਿਆਈ ਮੌਤੇ ਮਰਦਾ, ਇੱਥੇ ਢਾਈ ਪੋਡੇ ਆ, ਉਹ ਢਾਈਆਂ ਪੋਡਿਆਂ ਦੇ ਵਿੱਚ ਉਹ ਉਹਦੀ ਆਤਮਾ ਘੁੰਮਦੀ ਰਹਿੰਦੀ ਹੈ ਜਦ ਤਾਈਂ ਉਹਦੀ ਆਤਮਾ, ਜਦ ਤਾਈਂ ਉਮਰ ਉਮਰ ਉਹਦੀ ਪੂਰੀ ਨਹੀਂ ਹੁੰਦੀ। ਇਹ ਵੀਡੀਓ ਬਿਲਕੁਲ ਅਲੱਗ ਡਿਫਰੈਂਟ ਹੋਊਗੀ, ਲੀਕ ਤੋਂ ਹਟ ਕੇ ਹੋਊਗੀ, ਕਿਉਂਕਿ ਇਦਾਂ ਦੀਆਂ ਵੀਡੀਓ ਅੱਗੇ ਮੈਂ ਨਹੀਂ ਕਦੀ ਪਾਈਆਂ। ਪਰ ਜਿਹੜਾ ਇੱਥੇ ਦਾ ਇੱਕ ਵਾਈਬ ਸੀ ਉਹ ਇੱਕ ਅਲੱਗ ਸੀ, ਇੱਕ ਇੱਥੇ ਠਹਿਰਾਓ ਸੀ, ਇੱਕ ਅਲੱਗ ਹਵਾ ਦੀ ਆਵਾਜ਼ ਆ ਰਹੀ ਸੀ ਜਿਹੜੀ ਇੱਦਾਂ ਬਿਆਨ ਕਰਨਾ ਬੜਾ ਔਖਾ ਹੈ। ਜਦੋਂ ਤੁਸੀਂ ਖੁਦ ਜਾਓਗੇ ਤਾਂ ਰੀਅਲਾਈਜ਼ ਕਰੋਗੇ, ਆਵਾਜ਼ ਤੁਹਾਨੂੰ ਇਹਨਾਂ ਢਾਈ ਪੌਡਿਆਂ ਤੇ ਰਾਤ ਨੂੰ ਸੁਣਾਈ ਦਿੰਦੀ ਹੈ। ਵੱਡੇ ਵੱਡੇ ਸ਼ੋਧਕਰਤਾ ਨੇ ਇੱਥੇ ਆ ਕੇ ਰਿਸਰਚ ਕੀਤੀ ਆ। ਤੇ ਆ ਜਾਓ YouTube channel Great Telecast ਦੇ ਉੱਤੇ ਪਹਿਲੀ ਵਾਰੀ ਪਹਿਲੀ ਵਾਰੀ ਬਿਲਕੁਲ ਪਹਿਲੀ ਵਾਰੀ ਧਰਮਰਾਜ ਦਾ ਮੰਦਿਰ ਜਿਹੜਾ ਵਰਲਡ ਦੇ ਵਿੱਚ ਇੱਕ ਆ, ਔਰ ਚਿੱਤਰਗੁਪਤ ਦਾ ਦਰਬਾਰ ਜਿੱਥੇ ਲੱਗਦੀ ਆ ਕਚਹਿਰੀ ਮਰੇ ਹੋਏ ਬੰਦਿਆਂ ਦੀ। ਕਹਿੰਦੇ ਦੁਨੀਆ ਦੇ ਜਿਹੜਾ ਵੀ ਬੰਦਾ ਮਰਦਾ ਉਹਨੂੰ ਇੱਕ ਵਾਰੀ ਇਸ ਜਗ੍ਹਾ ਤੇ ਆਉਣਾ ਪੈਂਦਾ ਹੈ। ਤੇ ਇਹਦਾ ਫੁੱਲ ਬਲੌਗ ਵੀਡੀਓ ਤੁਹਾਨੂੰ ਅੱਗੇ ਦੇਖਣ ਨੂੰ ਮਿਲੂਗਾ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਜੋ ਸਾਨੂੰ ਇੱਥੇ ਦੇ ਪੰਡਤਾਂ ਤੋਂ ਇੱਥੇ ਦੇ ਇਤਿਹਾਸ ਬਾਰੇ ਪਤਾ ਲੱਗੋ ਤੁਹਾਡੇ ਤੱਕ ਲੈ ਕੇ ਆਏ ਆ। ਤੇ ਆਜੋ ਸ਼ੁਰੂ ਕਰਦੇ ਆ ਵੀਡੀਓ। ਪਹਾੜੀਆਂ ਦੇ ਗੋਦ ਦੇ ਵਿੱਚ ਵਸਿਆ ਭਰਮੌਰ ਸ਼ਹਿਰ, ਔਰ ਜਿਹੜੇ ਮਨੀ ਮਹੇਸ਼ ਜੀ ਦੀ ਯਾਤਰਾ ਤੇ ਆਉਂਦੇ ਉਹ ਇਸ ਜਗ੍ਹਾ ਤੇ ਸਥਾਨ ਤੇ ਦਰਸ਼ਨ ਕਰਕੇ ਫਿਰ ਉਹ ਅਗਲਾ ਪੜਾਅ ਸ਼ੁਰੂ ਕਰਦੇ ਆ। ਤੇ ਅਸੀਂ ਖੜੇ ਆ ਜੀ, ਇਹ ਹੈਗਾ ਆ Churasi mandir, ਬਿਲਕੁਲ Churasi mandir. ਤੇ ਜਦੋਂ ਅਸੀਂ ਅੰਦਰ ਐਂਟਰੀ ਕਰਦੇ ਆ ਤਾਂ ਪਹਿਲਾਂ ਹੀ ਰਾਈਟ ਹੈਂਡ ਹੈਗਾ ਆ ਜੀ ਗਣੇਸ਼ ਜੀ ਦਾ ਦਰਬਾਰ, ਗਣੇਸ਼ ਜੀ ਦਾ ਮੰਦਿਰ, ਔਰ ਉਸ ਦਰਬਾਰ ਤੋਂ ਦਰਸ਼ਨ ਕਰਕੇ ਉੱਥੋਂ ਆਗਿਆ ਲੈ ਕੇ ਹੀ ਅੱਗੇ ਆਇਆ ਜਾਂਦਾ ਹੈ। ਤੇ ਅੱਗੇ ਸਾਰੀਆਂ ਜਿੰਨੇ ਵੀ ਸ਼ਿਵਲਿੰਗ ਸਾਰਿਆਂ ਦੇ ਦਰਸ਼ਨ ਕੀਤੇ ਜਾਂਦੇ ਆ। ਤੇ ਉੱਥੋਂ ਅੱਗੇ ਆ ਕੇ ਆਪਣੇ ਲੈਫਟ ਹੈਂਡ ਇਹ ਕਾਫੀ ਤਰਸ਼ੂਲ ਰੱਖੇ ਹੋਏ ਆ, ਇੱਕ ਲੋਹੇ ਦਾ ਜੰਗਲਾ ਲੱਗਾ ਇਹਦੇ ਵਿੱਚ ਕਾਫੀ ਤਰਸ਼ੂਲ ਆ। ਤੇ ਇਹਦੇ ਸਾਹਮਣੇ ਜਿਹੜਾ ਮੰਦਿਰ ਹੈ ਇਹ ਹੈਗਾ ਆ ਵਿਧ ਮਾਤਾ ਦਾ, ਜਿਹੜੇ ਤੁਹਾਡੇ ਲੇਖ ਲਿਖਦੀ ਆ ਉਸ ਮਾਤਾ ਦਾ ਮੰਦਿਰ ਆ। ਤੇ ਉਹਦੇ ਬਿਲਕੁਲ ਸਾਹਮਣੇ ਹੈਗਾ ਜੀ ਕਾਰਤਿਕ ਸਵਾਮੀ, ਮਰਾਲੀ ਮਾਤਾ ਤੇ ਕਾਰਤਿਕ ਸਵਾਮੀ ਜੀ ਦਾ ਉਹਨਾਂ ਦੇ ਸਥਾਨ ਆ। ਤੇ ਬਿਲਕੁਲ ਨਾਲ ਹੀ ਵਿਧ ਮਾਤਾ ਦਾ ਮੰਦਿਰ ਆ। ਤੇ ਕਿਹਾ ਜਾਂਦਾ ਵੀ ਜਿਹੜੇ ਮਾਤਾ ਸਾਡੇ ਲੇਖ ਲਿਖਦੀ ਆ ਉਹ ਇਹ ਉਹ ਵਿਧ ਮਾਤਾ ਆ। ਤੇ ਕਰੋ ਦਰਸ਼ਨ। ਤੇ ਇਹ ਹੈਗਾ ਜੀ ਸੱਤਵੀਂ ਸ਼ਤਾਬਦੀ ਦਾ ਮੰਦਿਰ ਬਣਿਆ ਹੋਇਆ ਹੈ, ਸੱਤਵੀਂ ਸ਼ਤਾਬਦੀ 'ਚ ਬਣਿਆ ਦਰਬਾਰ, ਇਹ ਆਪਣੇ ਆਪ ਉਤਪੰਨ ਹੋਇਆ। ਕਹਿੰਦੇ ਜਿਹੜੀਆਂ ਪਿੰਡੀਆਂ ਇੱਥੇ ਆ ਇਹ ਆਪਣੇ ਆਪ ਉਤਪੰਨ ਹੋਈਆਂ ਆ, ਉਹ ਪ੍ਰਾਚੀਨ, ਇਹ ਵੀ ਸੱਤਵੀਂ ਸ਼ਤਾਬਦੀ ਦਾ ਮੰਦਿਰ ਆ। ਜਿਹੜਾ ਤੁਸੀਂ ਸਾਹਮਣੇ ਆ ਬਿਲਡਿੰਗ ਵੱਡੀ ਉੱਚੀ ਦੇਖ ਸਕਦੇ ਆ ਨਾ, ਤੇ ਇਹਦੇ ਅੰਦਰ ਜਿਹੜਾ ਸ਼ਿਵਲਿੰਗ ਆ ਉਹਦੇ ਕਹਿੰਦੇ ਦੋ ਰੂਪ ਦੇਖੇ ਜਾ ਸਕਦੇ ਆ, ਤੇ ਉਹ ਬੜੇ ਭਾਗਾਂ ਵਾਲੇ ਨੂੰ ਦਿਖਦੇ ਆ ਨਾ।
ਇਹ ਹੈ ਜੀ ਰੁਦਰ ਮਹਾਦੇਵ ਤੇ ਕਰੋ ਦਰਸ਼ਨ। ਜਿਹੜਾ ਦਰਖਤ ਆ ਬਹੁਤ ਹੀ ਪ੍ਰਾਚੀਨ ਆ ਔਰ ਸਦੀਆਂ ਪੁਰਾਣਾ ਦਰਖਤ ਆ ਜਿਹਦੇ ਥੱਲੇ ਇਹ ਵਿਰਾਜਮਾਨ ਹੈ ਇਹ ਪਿੰਡੀ। ਔਰ ਇਹ ਕਿਹਾ ਜਾਂਦਾ ਇਹ ਵੀ ਪਿੰਡੀ ਜਿਹੜੀ ਆ ਉਸ ਵੇਲੇ ਸੱਤਵੀਂ ਸ਼ਤਾਬਦੀ 'ਚ ਆਪਣੇ ਆਪ ਉਤਪੰਨ ਹੋਈ ਸੀ। ਇਹ ਚੁਰਾਸੀਆਂ ਪਿੰਡੀਆਂ, ਜਿਹੜੀ Churasi mandir ਆ, ਚੁਰਾਸੀ ਪਿੰਡੀਆਂ ਇੱਥੇ ਉਤਪੰਨ ਹੋਈਆਂ, ਉਹ ਕਿਉਂ ਹੋਈਆਂ ਆ? ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਕਾਰਨ ਆ, ਇੱਕ ਬਹੁਤ ਵੱਡੀ ਕਥਾ ਹੈ, ਉਹ ਵੀ ਆਪਾਂ ਵੀਡੀਓ 'ਚ ਅੱਗੇ ਸ਼ੇਅਰ ਕਰਦੇ ਆ। ਤੇ ਪਹਿਲਾਂ ਆਪਾਂ ਦਰਸ਼ਨ ਮੇਲੇ ਕਰਦੇ ਆ ਇੱਥੇ ਸ਼ਿਵ ਭੋਲੇ ਸ਼ੰਕਰ ਦੇ ਸਥਾਨ ਦੇ। ਤੇ ਇਹ ਸਾਰੇ ਉਹ Churasi mandir ਆ। ਤੇ ਇੱਧਰ ਹੈ ਨੰਦੀ ਬੈਲ। ਬੋਲਿਆ ਜਾਂਦਾ ਵੀ ਜਿਹੜਾ ਨੰਦੀ ਬੈਲ ਆ ਇਹ ਇੱਕ ਰਾਤ ਦੇ ਵਿੱਚ ਹੀ ਬਣਿਆ ਸੀ। ਨੰਦੀ ਬੈਲ ਇੱਕ ਰਾਤ ਦੇ ਵਿੱਚ ਹੀ ਉਤਪੰਨ ਹੋਇਆ ਸੀਗਾ ਜਦੋਂ ਇਹ Churasi mandir ਬਣੇ ਆ। ਤੇ ਆਜੋ ਕਰਦੇ ਹਾਂ ਦਰਸ਼ਨ ਮੇਲੇ। ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਔਰ ਬਹੁਤ ਹੀ ਪਵਿੱਤਰ ਤੀਰਥ ਮੰਨਿਆ ਜਾਂਦਾ ਇਸ ਜਗ੍ਹਾ ਨੂੰ ਨਾ, ਇਸ ਸਥਾਨ ਨੂੰ ਨਾ। ਤੇ ਇਹ ਤੁਸੀਂ ਅੰਦਾਜ਼ਾ ਲਾ ਸਕਦੇ ਆ ਜਿਹੜੇ ਨੰਦੀ ਆ ਇਹ ਕਿੰਨੇ ਪੁਰਾਣੇ ਹੋਏ, ਕਿੰਨੇ ਸਦੀਆਂ ਪੁਰਾਣੇ ਆ। ਤੁਸੀਂ ਇਹਨਾਂ ਦੀ ਬਣਾਵਟ ਤੋਂ, ਇਹਨਾਂ ਦੇ ਰੰਗ ਰੂਪ ਤੋਂ ਵੀ ਆਈਡੀਆ ਲਾ ਸਕਦੇ ਆ। ਇਹ ਸ਼ਿਵਲਿੰਗ ਆ। ਤੇ ਇੱਥੇ ਜਦੋਂ ਆਪਾਂ ਦਰਸ਼ਨ ਕਰਦੇ ਆ, ਨਾਲੇ ਹੀ ਮੋਹਰੇ ਫਰੰਟ ਦੇ ਉੱਤੇ ਇੱਥੇ ਹੈ ਜੀ ਨੌ ਨਾਥ। ਨੌ ਨਾਥ ਚੁਰਾਸੀ ਸੇ ਦੱਸਿਆ ਜਾਂਦਾ ਤੇ ਇਹ ਨੌ ਨਾਥ ਇੱਥੇ ਦੱਸਿਆ ਜਾਂਦਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ, ਇਹ ਨੌ ਨਾਥ ਦੱਸੇ ਜਾਂਦੇ। ਤੇ ਇਹਦੇ ਸਾਹਮਣੇ ਬਿਲਕੁਲ ਦਰਬਾਰ ਦੇ ਹੈਗਾ ਆ ਧੂਣਾ। ਤੇ ਆਜੋ ਅੰਦਰ ਚੱਲਦੇ ਆ, ਜੇ ਅੰਦਰ ਵੀਡੀਓ ਸ਼ੂਟ ਕਰਨ ਦੇ ਦਿੱਤੀ ਤਾਂ ਅੰਦਰ ਵੀ ਕਰਾਂਗੇ। ਤੇ ਜਦ ਤੱਕ ਇੱਥੇ ਸੰਗਤ ਖੜੀ ਆ, ਰਸ਼ ਆ, ਤੇ ਆਪਾਂ ਘੁੰਮ ਕੇ ਦਰਬਾਰ ਨੂੰ ਦੇਖਦੇ ਆ, ਮੰਦਿਰ ਨੂੰ ਚੰਗੀ ਤਰ੍ਹਾਂ। ਔਰ ਜਿਹੜੀ ਆ ਬਿਲਡਿੰਗ ਆ ਇਹਨੂੰ ਤੁਸੀਂ ਆਈਡੀਆ ਲਾ ਸਕਦੇ ਆ ਕਿ ਦੱਸਿਆ ਜਾਂਦਾ ਵੀ ਉਸ ਵੇਲੇ ਕਿਸੇ ਸੀਮੈਂਟ ਨਾਲ ਨਹੀਂ ਬਣੀ, ਇਹ ਇਕੱਲੇ ਪੱਥਰਾਂ ਦੇ ਉੱਪਰ ਪੱਥਰ ਰੱਖ ਕੇ ਨਾ ਉਹਨਾਂ ਦੇ ਨਾਲ ਹੀ ਇਹਨੂੰ ਜੁਆਇੰਟ ਕੀਤਾ ਹੋਇਆ। ਤੇ ਇੱਕ ਜਿੱਦਾਂ ਇੰਟਰਲੋਕ ਨੂੰ ਨਹੀਂ ਜੋੜੀਦਾ, ਇੱਕ ਲੋਕ ਸਿਸਟਮ ਬਣ ਜਾਂਦਾ ਹੈ। ਜਿੱਦਾਂ ਆਪਾਂ ਵੈਜਨਾਥ ਮੰਦਿਰ ਨੂੰ ਦਿਖਾਇਆ ਸੀਗਾ, ਉਸੇ ਤਰ੍ਹਾਂ ਇਹ ਬਣਾਇਆ ਗਿਆ ਦਰਬਾਰ ਆ। ਤੇ ਆਹ ਦੇਖੋ, ਆਹ ਜਿਹੜੀ ਆ, ਆਹ ਦੇਖੋ ਬਿਲਕੁਲ ਜੁਆਇੰਟ ਉੱਦਾਂ ਹੀ ਆ, ਕੋਈ ਇਹਨੂੰ ਜੋੜਿਆ ਨਹੀਂ ਹੈਗਾ ਨਾ। ਤੇ ਆਹ ਦੇਖੋ, ਆਹ ਦੇਖੋ ਇਸੇ ਤਰ੍ਹਾਂ ਇਹ ਵੀ ਇੱਕ ਕੁਦਰਤ ਦਾ ਕਰਿਸ਼ਮਾ ਹੀ ਕਹਿ ਸਕਦੇ ਆ। ਔਰ ਸਦੀਆਂ ਪੁਰਾਣਾ ਇਹ ਦਰਬਾਰ ਤੇ ਬਿਨਾਂ ਸੀਮੈਂਟ ਤੋਂ, ਬਿਨਾਂ ਚੂਨੇ ਤੋਂ ਇਹ ਪੱਥਰ ਦੇ ਉੱਪਰ ਪੱਥਰ ਰੱਖ ਕੇ ਇੱਦਾਂ ਜੁਆਇੰਟ ਆਟੋਮੈਟਿਕਲੀ ਇਹਦੇ ਵਿੱਚ ਇਹਦਾ ਲੌਕ ਸਿਸਟਮ ਬਣਾ ਦਿੱਤਾ ਗਿਆ, ਉਹਦੇ ਨਾਲ ਹੀ ਖੜਾ ਆ ਨਾ। ਤੇ ਇਹ ਜਿਹੜੀ ਆ ਉੱਪਰੋਂ ਆਉਂਦੀ ਆ, ਜਿੱਦਾਂ ਆਸਮਾਨੀ ਬਿਜਲੀ ਪੈਂਦੀ ਆ ਤੇ ਉਹਦੇ ਲਈ ਇਹਨਾਂ ਨੇ ਬਣਾਇਆ ਹੋਇਆ ਤੇ ਥੱਲੇ ਧਰਤੀ 'ਚ ਨਿਕਲ ਜਾਂਦੀ ਹੈ ਨਾ। ਤੇ ਜੈ ਜੈ ਸ਼ਿਵ ਸ਼ੰਕਰ ਭੋਲੇ ਭੰਡਾਰੀ। जी, ये शिवलिंग कब का स्थापित हुआ है? सातवीं शताब्दी का ना जी?
सतारह सौ हाँ सातवीं से। ये Churasi mandir जो है, भोलेनाथ जब आए थे ना, तो ब्रह्माणी माता यहाँ निवास था, था पहले इनका ब्रह्माणी जी का स्थान था माता का, हाँ।
जी जी जी। ये ये इसी स्थान पे ब्रह्माणी माता जी का। जी।
लेकिन एक दिन के लिए आए थे भोलेनाथ विश्राम करने के लिए एक इस जगह पे एक दिन के लिए।
इस ज, इस जगह पे। जी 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 जी
तो एक दिन के बाद वो महादेव ने जो उनके साथ नौ नाथ चौरासी सिद्ध थे ना, हाँ, तो उन्होंने यहाँ स्थाप अपना वो स्थान वो ले लिया।
जी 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 जी
फिर ब्रह्माणी माता रूठ के चली गई ऊपर,
जी।
ब्रह्माणी माता ऊपर चले गए।
ऊपर चली गई।
यहाँ से कितने किलोमीटर है वो?
मेरे ख्याल ट्रैक तो दो ढाई किलोमीटर का होगा, गाड़ी बस भी जाती है।
जी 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 जी।
और फिर ब्रह्माणी माता ना उसने वरदान दिया भोलेनाथ ने, सबसे पहले आपकी जो यात्रा करेगा तब मेरी यात्रा सफल होगी कैलाश की।
अच्छा, जो यहाँ Churasi mandir के दर्शन करने आए हैं उसे ब्रह्मांडी उससे पहले अगर किसी को नहीं पता तो बाद में भी तो जा सकते हैं ना, जैसे हमें पता ही नहीं था वो बाद में भी जा सकते हैं।
हाँ, सबसे पहले, हाँ हाँ तो हो सकता है मैं, हाँ ठीक है वो, और हाँ पहले से उसके दर्शन तब जाके माँ ये के होंगे दर्शन, तब जाके आपकी आपकी यात्रा कामयाब होगी।
जिनको पता है उनको पहले वहां दर्शन करने हैं। जी जी, ਯਾਤਰਾ ਸਫਲ ਹੋ ਗਈ।
हम्म।
ਠੀਕ ਆ ਪੰਡਿਤ ਜੀ, ਬਹੁਤ ਹੀ ਬਹੁਤ ਵਧੀਆ ਤੁਸੀਂ ਆਪਣੇ ਅਹ, ਤਰੀਕੇ ਨਾਲ ਦੱਸਿਆ। ਤੇ ਇਹ ਪਿਛਲੇ ਬੈਕ ਤੇ ਕੀ ਹੈ ਜੀ?
ये है जी भोलेनाथ का क्या बोलते हैं हमारे, हाँ रा, रा, रात को सोने वाला हो आसन आसन।
ਸਥਾਨ, उनका उनका आसन है, ਭੋਲੇਨਾਥ ਜੀ ਦਾ ਆਸਨ ਹੈ।
हाँ जी हाँ जी।
ਜੀ ਜੀ, ਬਹੁਤ ਵਧੀਆ ਜੀ। ਜਿਹੜੇ Churasi mandir ਹੈ ਸਾਰੇ ਹੀ ਪਿੰਡੀਆਂ ਇਹਨਾਂ ਵਿੱਚ ਆਪਣੇ ਆਪ ਉਤਪੰਨ ਹੋਈਆਂ, ਇਦਾਂ ਦੇ Churasi mandir ਹੈ ਇਸ ਜਗ੍ਹਾ ਦੇ ਉੱਤੇ ਪੂਰੇ ਸਥਾਨ ਦੇ ਵਿੱਚ, ਔਰ ਚੁਰਾਸੀ ਦੇ ਚੁਰਾਸੀ ਆਪਣੇ ਆਪ ਉਤਪੰਨ ਹੋਏ, ਆਪਣੇ ਆਪ ਸਥਾਪਿਤ ਹੋਏ। ਔਰ ਇੱਥੇ ਦੀ ਹਿਸਟਰੀ ਕੀ ਆ? ਇੱਥੇ ਦੀ ਹਿਸਟਰੀ ਇਹ ਦੱਸੀ ਜਾਂਦੀ ਆ ਬਈ ਬ੍ਰਹਮਾ ਜੀ ਜਦੋਂ ਹੋਏ ਆ ਨਾ, ਬ੍ਰਹਮਾ ਜੀ ਦੇ ਜਦੋਂ ਆਪਣੀ ਬੇਟੀ ਦੇ ਨਾਲ ਨਾਲ ਵਿਆਹ ਦੀ ਇੱਛਾ ਜ਼ਾਹਰ ਕੀਤੀ ਤਾਂ ਉਸ ਵੇਲੇ ਸ਼ਿਵ ਜੀ ਮਹਾਰਾਜ ਨੇ ਬ੍ਰਹਮਾ ਜੀ ਨੂੰ ਸ਼ਰਾਪ ਦੇ ਦਿੱਤਾ ਸੀਗਾ ਤੇ ਵੀ ਤੁਹਾਨੂੰ ਚੁਰਾਸੀ ਲੱਖ ਜੂਨਾਂ ਜਿਹੜੀਆਂ ਨਾ ਉਹ ਭੁਗਤਣੀਆਂ ਪੈਣੀਆਂ ਆ। ਤੇ ਫਿਰ ਜਦੋਂ ਬ੍ਰਹਮਾ ਜੀ ਨੇ ਇਹ ਸ਼ਿਵ ਜੀ ਮਹਾਰਾਜ ਤੋਂ ਇਸ ਗੱਲ ਦੀ ਕਹਿੰਦੇ ਵੀ ਇਹ ਸ਼ਮਾ ਮੰਗੀ ਜਾਂ ਉਹਨਾਂ ਨੇ ਕਿਹਾ ਵੀ ਇਸ ਤੋਂ ਮੈਂ ਕਿੱਦਾਂ ਬਚ ਸਕਦਾ, ਤੇ ਉਸ ਵੇਲੇ ਸ਼ਿਵ ਜੀ ਮਹਾਰਾਜ ਨੇ ਇਸ ਜਗ੍ਹਾ ਦੇ ਉੱਤੇ ਕਹਿੰਦੇ ਆ ਕੇ ਚੁਰਾਸੀ ਸ਼ਿਵਲਿੰਗਾਂ ਦੀ ਸਥਾਪਨਾ ਕੀਤੀ ਸੀ ਜਿਹੜੀ ਆਪਣੇ ਆਪ ਉਤਪੰਨ ਹੋਏ ਆ। ਔਰ ਇੱਕ ਸ਼ਿਵਲਿੰਗ ਦੇ ਨਾਲ ਦੱਸਿਆ ਜਾਂਦਾ ਆ ਵੀ ਇੱਕ ਲੱਖ ਜੂਨੀ ਜਿਹੜੀ ਹੈ ਨਾ ਉਹ ਕੱਟੀ ਜਾਂਦੀ ਆ ਇਸ ਜਗ੍ਹਾ ਦੇ ਉੱਤੇ। ਔਰ ਚੁਰਾਸੀ ਸ਼ਿਵਲਿੰਗ ਆ, ਔਰ ਚੁਰਾਸੀ ਸ਼ਿਵਲਿੰਗਾਂ ਦੇ ਨਾਲ ਚੁਰਾਸੀ ਲੱਖ ਜੂਨ ਕੱਟੀ ਗਈ। ਤੇ ਇਹ ਇੱਥੇ ਦਾ ਇਤਿਹਾਸ ਆ ਜਿਹਦੇ ਕਰਕੇ ਇੱਥੇ Churasi mandir, ਚੁਰਾਸੀ ਸ਼ਿਵਲਿੰਗ ਸਥਾਪਿਤ ਹੋਏ ਸੀ। ਔਰ ਇਸੇ ਜਗ੍ਹਾ ਤੇ ਸਥਾਪਿਤ ਆ ਦੁਨੀਆ ਦਾ ਇਕਲੌਤਾ ਪੂਰੇ ਵਰਲਡ ਦੇ ਵਿੱਚ, ਬਿਲਕੁਲ ਤੁਸੀਂ ਸਹੀ ਸੁਣ ਰਹੇ ਆ, ਪੂਰੀ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਧਰਮਰਾਜ ਦਾ ਮੰਦਿਰ ਜਿਹੜਾ ਉਹ ਇਸ ਜਗ੍ਹਾ ਦੇ ਉੱਤੇ ਸਥਾਪਿਤ ਆ ਬਿਲਕੁਲ। ਤੇ ਉੱਥੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਕਈ ਸੰਗਤਾਂ, ਅਹ, ਬਹੁਤ ਲੋਕ ਜਿਹੜੇ ਨਾ ਇੱਥੋਂ ਜਾਣੋਂ ਡਰਦੇ ਆ ਉਸ ਜਗ੍ਹਾ ਦੇ ਉੱਤੇ ਬਿਲਕੁਲ। ਅਹ, ਧਰਮਰਾਜ ਚਿੱਤਰਗੁਪਤ ਤੋਂ ਦੱਸਿਆ ਜਾਂਦਾ ਹੈ ਵੀ ਜਿਹੜੇ ਨਿਆਈ ਮੌਤੇ ਮਰਦੇ ਆ ਨਾ ਉਹ ਵੀ ਇੱਥੇ ਢਾਈ ਪੋਡੇ ਬਣੇ ਹੋਏ ਆ, ਉਹ ਢਾਈ ਪੋਡਾਂ ਦੇ ਪੋਡਿਆਂ ਦੇ ਉੱਤੇ ਉਹਨਾਂ ਦੀ ਆਤਮਾ ਜਿਹੜੀ ਆ ਉਹ ਘੁੰਮਦੀ ਰਹਿੰਦੀ ਆ। ਔਰ ਕੀ ਆ ਉੱਥੇ ਦਾ ਪੂਰਾ ਇਤਿਹਾਸ, ਕੀ ਆ ਹਿਸਟਰੀ, ਆਪਾਂ ਵੀਡੀਓ 'ਚ ਅੱਗੇ ਜਾਣਾਂਗੇ। ਤੇ ਆਜੋ ਚੱਲਦੇ ਆ ਜੀ। ਤੇ ਪਹਿਲਾਂ ਇੱਧਰ ਇੱਕ ਦਰਬਾਰ ਆ, ਪਹਿਲਾਂ ਇੱਧਰ ਮੰਦਿਰ ਦਰਸ਼ਨ ਕਰਦੇ, ਇੱਧਰ ਹੈਗਾ ਚਮੁੰਡਾ ਦੇਵੀ ਦਾ ਮੰਦਿਰ ਆ ਗਿਆ ਜੀ। ਤੇ ਇੱਧਰ ਚੱਲਦੇ ਆ ਹੁਣ ਆਪਾਂ।
ਸ਼ਿਵਜੀ ਮਹਾਰਾਜ ਦੇ ਦਰਬਾਰ ਦੇ ਬਿਲਕੁਲ ਸਾਹਮਣੇ ਆ ਨਰਸਿਮਹਾ ਦਾ ਮੰਦਿਰ ਜੀ, ਤੇ ਨਰਸਿਮਹਾ ਦੇ ਮੰਦਿਰ ਦੇ ਕਰਦੇ ਆ ਦਰਸ਼ਨ। ਔਰ ਜਿਹੜਾ ਇਹ ਮੰਦਿਰ ਆ, ਇਹ ਵੀ ਪੂਰਾ ਸੱਤਵੀਂ ਸ਼ਤਾਬਦੀ ਦਾ ਹੈ, ਕਹਿੰਦੇ ਇਸ ਜਗ੍ਹਾ ਤੇ ਸਥਾਪਿਤ ਹੋਇਆ ਹੈ। ਤੇ ਜਿਹੜੇ ਇੱਥੇ ਦੇ ਪਿੱਲਰ ਆ, ਤੁਸੀਂ ਪਿੱਲਰਾਂ ਤੋਂ ਆਈਡੀਆ ਲਾ ਸਕਦੇ ਆ, ਜਿਹੜੇ ਤੁਹਾਨੂੰ ਤਾਂ ਵੀਡੀਓ 'ਚ ਪਿੱਛੇ ਦੱਸਿਆ ਸੀ, ਇਹ ਕਿਸੇ ਵੀ ਜਿੱਦਾਂ ਸੀਮੈਂਟ ਦੇ ਨਾਲ ਜੋੜੇ ਨਹੀਂ ਹੈਗੇ, ਉੱਪਰ ਦੇ ਉੱਪਰ ਰੱਖ ਕੇ ਇਹਨੂੰ ਲੋਕ ਸਿਸਟਮ ਕੀਤਾ ਗਿਆ, ਉਹਦੇ ਨਾਲ ਹੀ ਇਹ ਪੂਰੀ ਬਿਲਡਿੰਗ ਜਿਹੜੀ ਆ, ਸਟਰਕਚਰ ਆ, ਖੜਾ ਆ। ਜਿੱਦਾਂ ਤੁਸੀਂ ਅੰਦਰੋਂ ਵੀ ਦੇਖ ਸਕਦੇ ਆ, ਦੇਖੋ ਜੁਆਇੰਟ ਸਾਰੇ ਓਪਨਲੀ ਆ ਨਾ ਸਾਰੇ। ਤੇ ਇਹ ਹੈ ਜੀ ਨਰਸਿਮਹਾ ਦਾ ਮੰਦਿਰ, ਤੇ ਕਰੋ ਦਰਸ਼ਨ ਸੱਤਵੀਂ ਸ਼ਤਾਬਦੀ ਦਾ ਨਰਸਿੰਘ ਭਗਵਾਨ ਦਾ ਮੰਦਿਰ। ਪਹਿਲਾਂ ਆਪਾਂ ਪੂਰੀ ਪਰਿਕਰਮਾ ਕਰਦੇ ਹਾਂ ਮੰਦਿਰ ਦੀ ਔਰ ਪੂਰਾ ਮੰਦਿਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀਡੀਓ ਤੇ ਕੈਮਰੇ ਨਾਲ ਕੈਮਰੇ ਦੇ ਨਾਲ। ਔਰ ਇਹ ਜਿਹੜਾ ਅੰਦਰ ਸ਼ਿਵਲਿੰਗ ਸਥਾਪਿਤ ਹੈ, ਜਦੋਂ ਉਹਨੂੰ ਆਪਾਂ ਅਭਿਸ਼ੇਕ ਕਰਦੇ ਹਾਂ ਤੇ ਉਹਦਾ ਜਿਹੜਾ ਜਲ ਆ ਉਹ ਬਾਹਰ ਆਉਂਦਾ, ਉਹ ਇਸ ਤਰ੍ਹਾਂ ਆਉਂਦਾ ਇਹਦੇ। ਔਰ ਜਿੰਨੇ ਵੀ ਇੱਥੇ ਦਰਬਾਰ ਆ, ਜਿੰਨੇ ਵੀ ਸ਼ਿਵਲਿੰਗ ਇੱਥੇ ਸਥਾਪਿਤ ਆ, ਉਹ ਜਿੰਨਿਆਂ ਨੂੰ ਜਲ ਚੜਾਇਆ ਜਾਂਦਾ ਹੈ ਨਾ, ਉਹ ਸਾਰਿਆਂ ਦਾ ਜਿਹੜਾ ਜਲ ਬਾਹਰ ਆ ਰਿਹਾ ਹੈ, ਉਹ ਇੱਕ ਸ਼ੇਰ ਦਾ ਮੁੱਖ ਬਣਾਇਆ ਗਿਆ ਹੈ, ਉਹਦੇ ਰਾਹੀਂ ਉਹ ਸਾਰਾ ਆ ਰਿਹਾ ਨਾ। ਤੇ ਇਹ ਹੈ ਜੀ ਉਹ ਸਥਾਨ, ਇਹ ਨਰਸਿਮਹਾ ਦੇ ਮੰਦਿਰ ਦੀ ਪੂਰੀ ਪਰਿਕਰਮਾ ਕਰ ਰਹੇ ਆ। ਔਰ ਇਹ ਹੁਣ ਜਿੱਦਾਂ ਨਾ ਆ ਸਾਰਾ ਇਹ ਘਸ ਰਿਹਾ ਆ, ਸੱਤਵੀਂ ਸ਼ਤਾਬਦੀ ਦਾ ਹੋਣ ਕਰਕੇ ਬਹੁਤ ਸਦੀਆਂ ਹੋ ਗਈਆਂ ਇਹਨੂੰ, ਤੇ ਹੌਲੀ ਹੌਲੀ ਜਿੱਦਾਂ ਮੀਂਹ ਪੈਂਦਾ, ਹਵਾ ਪੈਂਦੀ, ਹਨੇਰੀ ਆਉਂਦੀ ਆ, ਉਹਦੇ ਨਾਲ ਇਹ ਮਾੜਾ ਮਾੜਾ ਘਸ ਰਿਹਾ ਹੈ ਨਾ। ਤੇ ਬਹੁਤ ਹੀ ਪੁਰਾਣਾ ਔਰ ਬਹੁਤ ਘੱਟ ਦੇਖਣ ਨੂੰ ਮਿਲਦੇ ਇੰਨੇ ਪੁਰਾਣੇ ਦਰਬਾਰ। ਜਿੱਦਾਂ ਵੀਡੀਓ 'ਚ ਮੈਂ ਪਿੱਛੇ ਇੱਕ ਸਤਯੁਗ ਦਾ ਦਰਬਾਰ ਦੱਸਿਆ ਸੀਗਾ, ਉਹਦੇ ਬਾਰੇ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਤੇ ਇਹ ਵੀ ਉਸੇ ਟਾਈਮ ਦਾ ਦਰਬਾਰ ਆ, ਉਸੇ ਟਾਈਮ ਦਾ ਮੰਦਿਰ ਆ ਨਾ। ਤੇ ਕਿਹੜੀਆਂ ਕਿਹੜੀਆਂ ਸੰਗਤਾਂ ਇਸ ਜਗ੍ਹਾ ਤੇ ਆਈਆਂ, ਦਰਸ਼ਨ ਕਰਕੇ ਗਈਆਂ, ਵੀਡੀਓ ਦੇ ਵਿੱਚ ਜ਼ਰੂਰ ਦੱਸਿਓ। ਤੇ ਹੁਣ ਚਲਾਂਗੇ ਆਪਾਂ, ਤੁਹਾਨੂੰ ਦਰਸ਼ਨ ਕਰਾਵਾਂਗੇ ਧਰਮਰਾਜ ਜੀ ਦੇ ਮੰਦਿਰ ਦੇ। ਔਰ ਇਹ ਜਿਹੜਾ ਮੰਦਿਰ ਆ ਨਾ, ਦੁਨੀਆ ਦੇ ਵਿੱਚ ਦੁਨੀਆ ਦੇ ਵਿੱਚ ਇਕਲੌਤਾ ਮੰਦਿਰ ਆ ਜਿਹੜਾ ਵਰਲਡ ਦੇ ਵਿੱਚ ਇਸੇ ਜਗ੍ਹਾ ਤੇ ਸਥਾਪਿਤ ਆ, ਧਰਮਰਾਜ ਦਾ ਮੰਦਿਰ, ਚਿੱਤਰਗੁਪਤ ਦਾ ਮੰਦਿਰ। ਔਰ ਚਿੱਤਰਗੁਪਤ ਔਰ ਧਰਮਰਾਜ ਜੀ ਦੀ ਕਹਿੰਦੇ ਇਸ ਜਗ੍ਹਾ ਤੇ ਲੱਗਦੀ ਆ ਕਚਹਿਰੀ। ਔਰ ਜਿਹੜਾ ਵੀ ਬੰਦਾ ਮਰਦਾ ਆ, ਇਸ ਦੁਨੀਆ ਤੋਂ ਜਾਂਦਾ ਆ, ਉਹਨੂੰ ਕਹਿੰਦੇ ਇਸ ਜਗ੍ਹਾ ਤੇ ਆਉਣਾ ਹੀ ਪੈਂਦਾ ਆ। ਔਰ ਇੱਥੇ ਬਹੁਤ ਇਦਾਂ ਦੀਆਂ ਘਟਨਾਵਾਂ ਹੋਈਆਂ ਆ, ਜਦੋਂ ਰਾਤ ਨੂੰ ਕਹਿੰਦੇ ਇੱਥੇ ਕੋਈ ਦਰਸ਼ਨ ਮੇਲੇ ਕਰਨ ਆਉਂਦੇ ਆ, ਸੰਗਤਾਂ ਆਉਂਦੀਆਂ, ਤੇ ਉਹਨਾਂ ਨੂੰ ਕਾਫੀ ਆਵਾਜ਼ਾਂ ਸੁਣਨ ਨੂੰ ਮਿਲਦੀਆਂ। ਔਰ ਇਸ ਜਗ੍ਹਾ ਦੇ ਉੱਤੇ ਰਿਸਰਚ ਵੀ ਹੋ ਚੁੱਕੀ ਆ, ਇੱਕ ਬਹੁਤ ਵੱਡਾ ਨਿਊਜ਼ ਚੈਨਲ ਕਹਿੰਦੇ ਇਸ ਜਗ੍ਹਾ ਤੇ ਰਿਸਰਚ ਕਰ ਚੁੱਕਾ ਆ, ਉਹ ਚੈੱਕ ਕਰਕੇ ਜਾ ਚੁੱਕਾ ਆ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ, ਦਿਖਾਉਂਦੇ ਆ ਔਰ ਚਿੱਤਰਗੁਪਤ ਜੀ ਦਾ ਜਿਹੜਾ ਦਰਬਾਰ ਆ ਕਿੱਥੇ ਆ ਤੇ ਕਚਹਿਰੀ ਕਿੱਥੇ ਲੱਗਦੀ ਆ। ਤੇ ਆਜੋ ਚੱਲਦੇ ਆ ਜੀ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਆ ਨਾ, ਆਹ ਜਿਹੜਾ ਸਥਾਨ ਦੇਖ ਰਹੇ ਆ, ਇਹ ਹੈਗਾ ਆ ਚਿੱਤਰਗੁਪਤ ਜੀ ਦਾ ਦਰਬਾਰ। ਬਿਲਕੁਲ ਔਰ ਇਸ ਜਗ੍ਹਾ ਤੇ ਚਿੱਤਰਗੁਪਤ ਜੀ ਕਹਿੰਦੇ ਬਹਿੰਦੇ। ਔਰ ਜਿਹੜਾ ਬੰਦਾ ਅ, ਕੋਈ ਵੀ ਇਸ ਦੁਨੀਆ ਤੋਂ ਜਾਂਦਾ ਆ ਹਨਾ, ਤੇ ਉਹਦਾ ਜਿਹੜਾ ਜੋ ਵੀ ਲੇਖਾ ਜੋਖਾ ਆ ਇੱਥੇ ਦੇਖਿਆ ਜਾਂਦਾ ਆ। ਔਰ ਸਾਹਮਣੇ ਹੈਗਾ ਜੀ ਧਰਮਰਾਜ ਜੀ ਦਾ ਮੰਦਿਰ। ਔਰ ਧਰਮਰਾਜ ਦਾ ਜਿਹੜਾ ਮੰਦਿਰ ਆ ਦੁਨੀਆ ਦੇ ਵਿੱਚ ਸ਼ਾਇਦ ਇੱਕੋ ਹੀ ਆ, ਰਾਈਟ? ਪੂਰੇ ਵਰਲਡ ਦੇ ਵਿੱਚ ਇੱਕੋ ਹੀ ਮੰਦਿਰ ਆ, ਉਹ ਇਸ ਸਥਾਨ ਦੇ ਉੱਤੇ ਆ। ਔਰ ਦੱਸਿਆ ਜਾਂਦਾ ਹੈ ਵੀ ਜਿਹੜੇ ਵੀ ਦੁਨੀਆ ਤੋਂ ਇਸ ਜਹਾਨ ਤੋਂ ਜਾਂਦੇ ਆ, ਉਹ ਹਰ ਇੱਕ ਬੰਦੇ ਨੂੰ ਅ, ਇਸ ਜਗ੍ਹਾ ਦੇ ਉੱਤੇ ਜਦੋਂ ਉਹ ਇਸ ਦੁਨੀਆ ਤੇ ਨਹੀਂ ਰਹਿੰਦਾ, ਉਹਨੂੰ ਇਸ ਜਗ੍ਹਾ ਦੇ ਉੱਤੇ ਆਪਣਾ ਲੇਖਾ ਜੋਖਾ ਕਰਨ ਆਉਣਾ ਪੈਂਦਾ ਆ। ਔਰ ਇਸ ਜਗ੍ਹਾ ਅੰਦਰ ਲੱਗਦੀ ਆ ਕਹਿੰਦੇ ਕਚਹਿਰੀ, ਜਿਹੜੇ ਇਸ ਦੁਨੀਆ ਤੋਂ ਚਲ ਜਾਂਦੇ ਆ ਮ੍ਰਿਤਕ ਇਨਸਾਨ ਆ, ਉਹਦੀ ਇੱਥੇ ਲੱਗਦੀ ਆ ਕਚਹਿਰੀ ਬਿਲਕੁਲ। ਔਰ ਇੱਥੇ ਵੱਡੇ ਵੱਡੇ ਨਿਊਜ਼ ਚੈਨਲ ਵਾਲੇ ਵੀ ਕਹਿੰਦੇ ਇਸ ਜਗ੍ਹਾ ਦੇ ਉੱਤੇ ਆ ਕੇ ਰਿਸਰਚ ਕਰਕੇ ਜਾ ਚੁੱਕੇ ਆ ਔਰ ਇਹਦੇ ਵਿੱਚ ਅ, ਉਹਨਾਂ ਨੇ ਵੀ ਇਹ ਗੱਲ ਨੂੰ ਪਾਇਆ ਆ। ਔਰ ਧਰਮਰਾਜ ਜੀ ਦੇ ਮੰਦਿਰ ਦੇ ਬਿਲਕੁਲ ਨਾਲ ਸੱਜੇ ਹੱਥ ਇੱਧਰ ਬਣੇ ਹੋਆ ਢਾਈ ਪੋਡੇ। ਔਰ ਢਾਈ ਪੋਡਿਆਂ ਦਾ ਮੰਨਿਆ ਜਾਂਦਾ ਵੀ ਜਿਹੜੇ ਇੱਥੇ ਬੰਦੇ ਜਿਹੜੇ ਅਨਿਆਈ ਮੋਤੇ ਲੋਕ ਮਰਦੇ ਆ ਨਾ, ਉਹ ਇਸ ਢਾਈ ਪੋਡਿਆਂ ਦੇ ਉੱਤੇ ਹੀ ਇੱਥੇ ਘੁੰਮਦੀਆਂ ਉਹਨਾਂ ਦੀਆਂ ਆਤਮਾਵਾਂ। ਬਿਲਕੁਲ ਜੋ ਇੱਥੋਂ ਸੁਣਿਆ ਅਸੀਂ, ਜੋ ਇੱਥੇ ਦੇ ਇਤਿਹਾਸ ਬਾਰੇ ਇੱਥੋਂ ਤੁਹਾਨੂੰ ਅੱਗੇ ਵੀਡੀਓ 'ਚ ਉਹ ਵੀ ਦੱਸਾਂਗੇ, ਜੋ ਇੱਥੋਂ ਪਤਾ ਲੱਗਾ ਆ ਵੀ ਕਹਿੰਦੇ ਜਿਹੜੇ ਉਹ ਉਹ ਜਿਹੜੇ ਅਨਿਆਈ ਲੋਕੀ ਮਰਦੇ ਆ ਨਾ, ਉਹ ਢਾਈ ਪੋਡਿਆਂ ਤੇ ਹੀ ਘੁੰਮਦੇ ਆ। ਤੇ ਜਦੋਂ ਉਹਨਾਂ ਦੀ ਗਤੀ ਹੋ ਜਾਂਦੀ ਆ ਜਾਂ ਉਹਨਾਂ ਦੀ ਆਯੂ ਪੂਰੀ ਹੋ ਜਾਂਦੀ ਆ ਜੋ ਉਹਨਾਂ ਦੀ ਉਹ ਲਿਖਾ ਕੇ ਆਏ ਸੀ, ਤੇ ਉਸ ਤੋਂ ਬਾਅਦ ਫਿਰ ਉਹ ਆਉਂਦੇ ਆ ਚਿੱਤਰਗੁਪਤ ਦੀ ਕਚਹਿਰੀ ਦੇ ਵਿੱਚ, ਚਿੱਤਰਗੁਪਤ ਦੇ ਦਰਬਾਰ ਦੇ ਵਿੱਚ। ਔਰ ਚਿੱਤਰਗੁਪਤ ਦੇ ਦਰਬਾਰ ਦੇ ਵਿੱਚ ਜਦੋਂ ਉਹ ਲੇਖਾ ਜੋਖਾ ਹੁੰਦਾ ਆ ਪੂਰਾ, ਉਸ ਤੋਂ ਬਾਅਦ ਫਿਰ ਆਉਂਦੇ ਆ ਧਰਮਰਾਜ ਜੀ ਦੀ ਕਚਹਿਰੀ ਦੇ ਵਿੱਚ। ਇਹ ਇੱਥੇ ਦਾ ਇਤਿਹਾਸ ਆ। ਔਰ ਇਸ ਜਗ੍ਹਾ ਦੇ ਉੱਤੇ ਬਹੁਤ ਸ਼ੋਧਕਰਤਾ ਨੇ ਇੱਥੇ ਆ ਕੇ ਰਿਸਰਚਾਂ ਵੀ ਕੀਤੀਆਂ, ਬਹੁਤ ਕੁਝ ਕੀਤਾ। ਉਸ ਤੋਂ ਬਾਅਦ ਹੀ ਇਹ ਅ, ਇਹ ਤਾਂ ਵੈਸੇ ਸਦੀਆਂ ਤੋਂ ਚੱਲਦਾ ਆ ਰਿਹਾ ਜੋ ਇੱਥੇ ਦਾ ਇਤਿਹਾਸ ਆ ਨਾ, ਪਰ ਕਈ ਕਿੰਤੂ ਪਰੰਤੂ ਕਰਨ ਵਾਲੇ ਵੀ ਹੁੰਦੇ ਆ। ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਪੂਰੀ ਰਿਸਰਚ ਕੀਤੀ ਆ, ਉਹਨਾਂ ਨੇ ਵੀ ਇਸ ਚੀਜ਼ ਨੂੰ ਸਹੀ ਦੱਸਿਆ ਵੀ ਇਹ ਗੱਲ ਵਾਕਿਆ ਹੀ ਸਹੀ ਆ। ਤੇ ਹੁਣ ਆਪਾਂ ਇੱਥੇ ਲੋਕਲ ਜਿਹੜੇ ਇੱਥੇ ਦੇ ਬੰਦੇ ਆ ਉਹਨਾਂ ਦੇ ਨਾਲ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਬਾਤਾਂ ਕਰਾਂਗੇ, ਜਿਹੜੇ ਧਰਮਰਾਜ ਦਾ ਮੰਦਿਰ ਆ ਜਾਂ ਚਿੱਤਰਗੁਪਤ ਦਾ ਮੰਦਿਰ ਆ ਉਹਦੇ ਬਾਰੇ ਕੀ ਉਹਨਾਂ ਦਾ ਕਹਿਣਾ ਹੈ। ਕਈ ਲੋਕੀ ਤਾਂ ਕਹਿੰਦੇ ਡਰਦੇ ਇਸ ਜਗ੍ਹਾ ਤੇ ਜਾਂਦੇ ਵੀ ਨਹੀਂ, ਮੱਥਾ ਵੀ ਨਹੀਂ ਟੇਕਣ ਜਾਂਦੇ ਸੀਗੇ। ਤੇ ਆਜੋ। ਹਾਂਜੀ, ਕੀ ਹਾਲ ਆ ਜੀ? ਹੋਰ ਸਿਹਤਾਂ ਠੀਕ ਠਾਕ? ਜੋ ਇਹ ਧਰਮਰਾਜ ਜੀ ਦਾ ਮੰਦਿਰ है इसके बारे में थोड़ा बता सकते हो? ਬਹੁਤ ਜਣਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਵਿੱਚੋਂ ਚੰਦ ਬੰਦਿਆਂ ਨੇ ਧਰਮਰਾਜ ਬਾਰੇ ਗੱਲ ਕੀਤੀ, ਬਾਕੀ ਸਾਰੇ ਕੁਛ ਨਾ ਕੁਛ ਕਰਕੇ ਟਾਲ ਜਾਂਦੇ ਸੀ। ਤੇ ਜਿਹੜਾ ਇੱਥੇ ਦਾ ਇਤਿਹਾਸ ਆ ਤੁਹਾਨੂੰ ਸਾਰਾ ਦੱਸਣ ਦੀ ਕੋਸ਼ਿਸ਼ ਕੀਤੀ ਆ ਜੋ ਮੈਨੂੰ ਇੱਥੋਂ ਪਤਾ ਲੱਗਾ ਆ। ਜਿੰਨੇ ਇੱਥੇ ਪੰਡਤ ਆ, ਜੋ ਇੱਥੇ ਤਕਰੀਬਨ ਜਿੰਨੇ Churasi mandir ਆ, ਇੱਥੇ ਕਾਫੀ ਪੰਡਤ ਆ, ਉਹਨਾਂ ਤੋਂ ਗੱਲਬਾਤ ਕੀਤੀ ਤੇ ਉੱਥੋਂ ਇੱਥੇ ਦਾ ਇਤਿਹਾਸ ਪਤਾ ਲੱਗਾ। ਤੇ ਇੱਥੇ ਜਿਹੜੇ ਲੋਕਲ ਇੱਥੇ ਸੰਤ ਰਹਿੰਦੇ ਆ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਆ। ਆਜੋ। ਹਾਂਜੀ, ਕੀ ਹਾਲ ਆ ਜੀ? ਠੀਕ ਹੋ?
वो धर्मराज महाराज हैं, जो भी शरीर छूटता है उसके बाद यहाँ पहुँचता है और यहाँ उनका चित्रगुप्त का स्थान है ये।
ਹਾਂ। ਜੀ ਜੀ ਜੀ
हम्म, तो भगवान के पार्षद होते हैं सभी, हर जीव की यहाँ एंट्री होती है।
ये गंगा में ही है जी। यहाँ उत्पन्न अपने आप हुई है।
ਜੀ ਜੀ।
एक इसमें कहावत है, एक लहू की खून निकलती है, एक दूध की, एक लहू की एक दूध की धारा धा, हाँ जी, एक दूध की धारा ये इसी नीचे जब हम सफाई करते हैं, हमारे बुजुर्गों ने बोला एक दूध की धारा जो हम जब सफाई करते थे तो एक दूध की धारा, एक लौह की धारा, हाँ, एक मणिमहेश की धारा
ਹਾਂਜੀ, अच्छा, एक लहू की धारा निकलती है, ये कहाँ से निकलती है? हाँ जी हाँ जी, निकलती थी यहाँ से, ਸਾਰੀ ਧਾਰੇ ਯਹੀਂ ਨਿਕਲਦੀ ਥੀ।
यहाँ निकली यहाँ से।
ਔਰ ਇਹ ਬਹੁਤ ਵਿਚਿੱਤਰ ਗੱਲ ਦਾ ਪਤਾ ਲੱਗਾ ਹੈ, ਜਿਹੜੀ ਗੰਗਾ ਮਾਤਾ ਦਾ ਇੱਥੇ ਕਪਲੇਸ਼ਵਰ ਮਹਾਦੇਵ ਦੇ ਲਾਗੇ ਇਹ ਕਹਿੰਦੇ ਗੰਗਾ ਮਾਤਾ ਉਤਪੰਨ ਹੋਈ ਆ ਆਪਣੇ ਆਪ। ਇੱਥੋਂ ਮਨੀਮਹੇਸ਼ ਤੋਂ ਵੀ ਜਲ ਇੱਥੇ ਉਤਪੰਨ ਹੁੰਦਾ, ਇੱਥੇ ਆ ਕੇ ਨਿਕਲਦਾ ਆ। ਹੋਰ ਵੀ ਤਿੰਨ ਚਾਰ ਨਾਂ ਲਏ ਇਹਨਾਂ ਨੇ। ਤੇ ਕਿਹਾ ਜਾਂਦਾ ਹੈ ਵੀ ਇਸ ਜਗ੍ਹਾ ਦੇ ਉੱਤੇ ਇੱਕ ਦੁੱਧ ਦੀ ਧਾਰਾ ਤੇ ਇੱਕ ਲਹੂ ਦੀ, ਖੂਨ ਦੀ ਧਾਰਾ ਇਸ ਜਗ੍ਹਾ ਦੇ ਉੱਤੇ ਜਦੋਂ ਸਫਾਈ ਕਰਦੇ ਆ ਤੇ ਉਦੋਂ ਨਿਕਲਦੀ ਸੀ ਇਸ ਜਗ੍ਹਾ ਦੇ ਉੱਤੇ।
जी
ਤੇ ਕਲੇਸ਼ਵਰ ਮਹਾਦੇਵ ਦੇ ਬਿਲਕੁਲ ਨਾਲ ਹੀ ਹੈ ਜੀ ਇਹ ਰਾਵਣ, ਲੰਕਾਪਤੀ ਰਾਵਣ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜਾ ਕਹਿੰਦੇ ਜੀ ਧਰਤੀ ਨਾਪਣ ਦੇ ਲਈ ਵਿਸ਼ਨੂੰ ਭਗਵਾਨ ਜੀ ਨੇ ਪੈਰ ਲਾਇਆ ਸੀ, ਉਹਨਾਂ ਦੇ ਪੈਰਾਂ ਦੇ ਨਿਸ਼ਾਨ। ਤੇ ਇਹ ਦੱਸਿਆ ਜਾਂਦਾ ਆ ਵੀ ਇਹ ਉਹ ਨਿਸ਼ਾਨ ਆ, ਇਹ ਵਿਸ਼ਨੂੰ ਭਗਵਾਨ ਜੀ ਦੇ ਪੈਰਾਂ ਦੇ ਨਿਸ਼ਾਨ ਆ।
हाँ जी, जब ये भूमि को नापने के लिए इन्होंने अपना पाँव बताया था, दो पग में तो उन्होंने भूमि नाप ली, लेकिन भूमि पूरी हो चुकी थी, फिर भी इनका पाँव बढ़ गया।
ਜੀ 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 ਜੀ।
फिर बलि ने अपना सिर रखा।
ਬਹੁਤ ਵਧੀਆ ਜਾਣਕਾਰੀ ਦਿੱਤੀ ਇਹਨਾਂ ਨੇ ਜੀ। ਤੇ ਜੇ ਇਹ ਨਾ ਮਿਲਦੇ ਤਾਂ ਸ਼ਾਇਦ ਇੱਥੇ ਦਾ ਨਹੀਂ ਪਤਾ ਲੱਗਣਾ ਸੀ ਮੈਨੂੰ, ਕਿਉਂਕਿ ਲੋਕਲ ਬੰਦਿਆਂ ਨੂੰ ਪੁੱਛ ਕੇ ਹੀ ਪਤਾ ਲੱਗਦਾ ਹੈ ਨਾ, ਕਿਉਂਕਿ ਇਹ ਇੱਥੇ ਦਾ ਜੋ ਇਤਿਹਾਸ ਆ ਇੱਥੋਂ ਪਤਾ ਕੀਤਾ ਸਾਨੂੰ ਇੱਥੋਂ ਪਤਾ ਲੱਗਾ ਆ। ਤੇ ਬਹੁਤ ਵਿਚਿੱਤਰ ਇਤਿਹਾਸ ਆ ਇੱਥੇ ਦਾ। ਤੇ ਜਿਹੜੇ ਜਿਹੜੀਆਂ ਸੰਗਤਾਂ ਨਹੀਂ ਆਈਆਂ ਉਹ ਸੰਗਤਾਂ ਇਸ ਜਗ੍ਹਾ ਤੇ ਆਓ, ਦਰਸ਼ਨ ਮੇਲੇ ਕਰਕੇ ਜਾਓ। ਔਰ ਬਹੁਤ ਹੀ ਖੂਬਸੂਰਤ ਨਜ਼ਾਰਾ, ਆਲੇ ਦੁਆਲੇ ਪਹਾੜ ਆ ਉੱਚੇ ਉੱਚੇ। ਪਰ ਜਦੋਂ ਵੀ ਤੁਸੀਂ ਮਨੀ ਮਹੇਸ਼ ਆਉਂਦੇ ਆ ਨਾ, ਜਦੋਂ ਵੀ ਤੁਹਾਡਾ ਮਨੀ ਮਹੇਸ਼ ਆਉਣ ਨੂੰ ਇੱਧਰ ਚੱਕਰ ਲੱਗਦਾ ਤੇ ਉਸ ਜਗ੍ਹਾ ਉਸ ਵੇਲੇ ਇਸ Churasi mandir ਦਰਸ਼ਨ ਜ਼ਰੂਰ ਕਰਕੇ ਜਾਓ ਨਾ। ਬਜਰੰਗ ਬਲੀ ਜੀ ਦਾ ਦਰਬਾਰ। ਹੋਰ ਕਿੱਦਾਂ, ਠੀਕ ਹੋ?
बढ़िया बढ़िया।
ठीक है। तो मुझे ना बड़ा सुन रखा था यहाँ का, पहली दफा आया, बड़ा अच्छा लगा यहाँ। ते मेरा गांव है जी जलंधर के पास, जलंधर के पास भोगपुर पड़ता है, मेरा गांव है बहराम श्रिश्ता। सुना कभी? नहीं सुना?
ना सुना नहीं आया, क्या कहाँ सुना हमने, कहाँ सुना।
<laughs> अच्छा ये बताओ बाबा जी मेरे को, आप तो लोकल ही रहने वाले हो यहाँ के, ये जो चित्रगुप्त जी और धर्मराज की बारे में बताओ।
ये क्या बताना, ये Dharamraj ka mandir है ना।
जी जी जी
जैसे पहले मैं मैं सोच रहा हूँ, पहले जैसे राजा होता था उसका वजीर होता था, वो होते थे ना, उसी हिसाब से ये धर्मराज का मंदिर है।
जी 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 जी
जो बाहर जो चित्रगुप्त है वो धर्मराज का वजीर है, है ना जी।
जी वजीर है।
तो जो उसकी आत्मा जो जाती है ना, पहले वहीं खड़ा होता है ना, ये उसका देखना फिर ही।
जी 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 जी। जो लेखा जोखा, लेखा जोखा।
हाँ, बड़का बाहर के, बड़का बाहर के देखना ये है।
हाँ, नहीं अच्छा अच्छा, ये तो मैंने बताया।
हाँ।
कहते कई लोगों को ऐसा आभास होता है, आवाजें वगैरह भी सुनती है, ऐसा कुछ भी हाँ होता है ऐसा?
वो एकांत विच, एकांत विच है ना।
तो आप तो लोकल रहने वाले हो ना?
हाँ वो तो है एकांत है, हाँ एकांत, हाँ जरूर।
अच्छा, ऐसा होता है।
होता है,
सपने सपने में होता है।
हम्म
कहाँ से होता है? जीव आत्मा भी कई कई एक कई बार तो मैंने देखी, अब मैं ऐसा नहीं मालूम होता ये जीता कि मरता है, पता नहीं।
अच्छा।
हाँ।
ये माघ महीने की गल है, माघ महीना लगुरा वाला ते इड़िया बुढ़ा दिन मत्था टेको में गल फिर गई ना ना दो घंटे इंतजार करते उसका पता नहीं लगा कोई भी।
हाँ। हाँ। अच्छा।
तो वो मुझे नहीं पता लगा जे कुछ जीव आत्मा के मरेगी चलेगा, वो सब देखा था, ऐसी बात बड़ी गल नहीं है वो।
ये मर गए चले आगे।
अच्छा जी।
हाँ जी, अब तो जीव आत्मा तो जरूर आनी है धर्मराज को।
यहाँ का जो ना बड़ा ठहराव है यहाँ पे,
हाँ जी।
हाँ जी,
क्योंकि मैं जाता रहता हूँ, त्रिलोकीनाथ जी जाके आया, बिजली महादेव जाके आया, केदारनाथ जी, बद्रीनाथ जी, हेमकुंड साहिब, हर जगह जाता हूँ, शिकारी देवी, कमरू नाग, सब जगह, हर जगह अपना अपना आनंद है।
हाँ हाँ, बिल्कुल बिल्कुल
हाँ।
यहाँ भी जो ना ठहराव है।
बिल्कुल बिल्कुल। हाँ
अब हम निशान जी अपना मतलब।
मेरा यहाँ तीसरा चक्कर है दो दिन में।
अच्छा,
हाँ।
पहले आया, यहाँ रुका, चल गया। दूसरे आज ही जाके आए थे, कौन सा गांव है?
गुप्ती केलंग केलंग मंदिर, मंदिर क्या रे केलंग मंदिर।
कुप्ती। वहां से जाके मंदिर गए थे। जी जी, तो वहां से होकर फिर यहाँ, तो
वो वो शिव जी का वजीर है ना, वो वहाँ बैठा जाके।
हाँ, तो बढ़िया लगा जी आपसे मिलके। और जी ठीक हो?
ए तक ए देखो, ए तक देखो, ये ए कर यहाँ कुपड़ी जब पेंसिल ये
हाँ, मैं देख के आया वहां पे, वहां बोलते हैं खून की और दूध की धारें निकलती थी, ये सच्ची बात है?
हाँ।
तो ये भी यहाँ रावण की भी मूर्ति है वहां पे।
मानी में
तो कहते हैं यहाँ पे जो है ना रामलीला नहीं खेली जाती।
वो साथ साथ में ना।
ਜੀ ਜੀ, तो बढ़िया लगा जी आपसे मिलके। ਹਾਂਜੀ, ਤੇ ਵੀਡੀਓ ਕਿੱਦਾਂ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਤੇ ਇਹ ਸਾਰੀ ਵੀਡੀਓ ਜਿਹੜੀ ਬਣੀ ਆ, ਇਹਦੇ ਵਿੱਚ ਸਾਡਾ ਜਿਹੜਾ ਬਹੁਤ ਵੱਡਾ ਸਹਿਯੋਗ ਦਿੱਤਾ ਇਹ ਸਾਡੇ ਭਰਾ ਜਿਹੜੇ ਇੱਥੇ ਪੰਡਤ ਜੀ ਆ। ਪੰਡਤ ਜੀ, ਕੀ ਹਾਲ ਆ ਤੁਹਾਡਾ? ਸੁਰਿੰਦਰ ਸ਼ਰਮਾ ਜੀ, ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਤੇ ਦੋ ਤਿੰਨ ਗੱਲਾਂ ਇਹਨਾਂ ਨਾਲ ਵੀ ਕਰਨੀਆਂ ਆਪਾਂ ਹੁਣ ਕੈਮਰੇ ਸਾਹਮਣੇ ਬਈ ਅਹ ਜਿੱਦਾਂ ਆਪਾਂ ਧਰਮਰਾਜ ਦਾ ਮੰਦਿਰ ਦੇਖ ਕੇ ਆਏ ਆ ਨਾ, ਚਿੱਤਰਗੁਪਤ ਜੀ ਦਾ ਦੇਖ ਕੇ ਆਏ ਆ, ਰਾਈਟ? ਤੋ ਮੈਂ ਇਦਾਂ ਸੁਣਿਆ ਆ ਨਾ, ਇਦਾਂ ਕਈ ਲੋਕੀ ਉੱਥੇ ਜਾਣ ਤੋਂ ਡਰਦੇ ਆ।
अच्छा,
ਇਹਦੇ ਬਾਰੇ ਦੋ ਤਿੰਨ ਗੱਲਾਂ ਆਪਾਂ ਸਾਂਝੀਆਂ ਕਰਨੀਆਂ ਕਰ ਮਤਲਬ ਅਲੱਗ ਅਲੱਗ
देखो बात तो आपने ठीक कही है, सच आखदे पे तुसी कि बंदे डर, बंदे डरते ठीक है, सब देवता यहाँ पर है तो डरने की कोई बात ही नहीं है।
ਜੀ। अच्छा जी, फिर डरने की कोई बात नहीं। नहीं, पर मैं तो ये बता रहा हूँ, पर लोगों का ये धारणा है ना वैसे, जैसे ये चित्रगुप्त जी है ना, तो इधर धर्मराज जी है।
हाँ तो धारणा गलत है वो। हम्म, हाँ जी हाँ जी।
तो मैंने ये सुन रखा था कि कई बंदे हैं ये,
हम्म, इतना कि यमराज है, धर्मराज जी का मंदिर है, वहाँ न्याय लगा हुआ है, वहाँ पे कचहरी चली हुई है, वहाँ पे आत्माओं का आना जाना होता है।
हाँ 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 हाँ।
तो आत्माओं का आना जाना जो होता है वो तो ऐसे चलता रहता है वो सारा।
वो तो वह भी वैसे भी सृष्टि में ऐसे जो हमें दिखाई नहीं देते, इनविजिबल है।
हाँ हाँ है ही है, चार विचार वो बहुत सी, हाँ वो बहुत सी चीजें हैं वो तो।
हाँ हाँ,
और चौसठ योगिनियों से लेकर यक्षिणियाँ है, तेरा कुछ है तो हर कुछ आपको दिखता रहता है वो।
ठीक ठीक। तो ये मानता है यहाँ पे वे लोग है, वे लोग डरते हैं ना, डरते हैं ना।
हाँ जी। हम्म, हम्म, हाँ जी।
तो दूसरी बात
वो ढाई पौड़ियाँ है जो अब हाँ नीचे अंदर है, सामने यहाँ पे नीचे इधर इधर से।
आ ढाई बड़ी, हाँ हाँ जी जी।
ये ढाई बोड़ी है, नीचे जो फूल रखे हैं ना, हाँ, दो साबुत है, ऊपर वाली टूटी, यहाँ से दो साबुत है, कहीं टूटी नहीं है, ऊपर टूटी है।
ਅੱਛਾ, ਨੀਚੇ ਹੈ ਢਾਈ ਫੁੱਟ।
और जो अर्धगति आत्माएं होती है उनका वास रहता है यहाँ पे
ਹਾਂ, ਅਰਧਗਤੀ ਮਤਲਬ ਜਿਹੜੇ ਅਣਿਆਈ ਮੌਤੇ ਮਰਦੇ ਆ, ਉਹ ਇਸੇ ਢਾਈ ਪੌੜਿਆਂ ਦੇ ਵਿੱਚ ਫਿਰਦੇ ਆ।
आ, समेत। हाँ अन्याय, हाँ हाँ जी हाँ जी फिर
ਅੱਛਾ, ਇਹਦੀ ਕਹਿੰਦੇ ਵੀ ਰਿਸਰਚ ਹੋਈ ਆ, ਸ਼ੋਧਕਰਤਾ ਨੇ ਇਹਦੇ।
हाँ, न्यूज़ वालों ने शो किए थे ना कि भैया पे सच में आत्माएं जो बहुत सी हैं, वो मीटर रखे थे पैरानॉर्मल मीटर, वो पैरानॉर्मल मीटर चेक किया था कि एक आत्मा है तो एक लाइट जगेगी, अगर बतेरी आत्मा है तो सारी लाइटें जग जाना।
ਅੱਛਾ ਜੀ, ਹਾਂ, ਅੱਛਾ, ਇਹ ਸੱਚ ਹੈ, ਆਪਕੇ ਸਾਹਮਣੇ ਹੁਆ ਜੀ।
ये सारा है सारा सामने के दुनिया के सामने न्यूज़ नेशन पड़ा हुआ, पूरा चैनल ही पड़ा हुआ, प्रूफ सारी वीडियोस पड़ी है।
ਔਰ ਇਹ ਜਿਹੜੀਆਂ ਗੱਲਾਂ ਆਪਾਂ ਵੀਡੀਓ 'ਚ ਕੀਤੀਆਂ ਨਾ, ਇਹ ਕਈਆਂ ਨੂੰ ਠੀਕ ਲੱਗਣੀਆਂ, ਕਈਆਂ ਨੂੰ ਨਹੀਂ ਲੱਗਣੀਆਂ, ਕਿਉਂਕਿ ਮੇਰਾ ਕੰਮ ਮੈਂ ਹੈਗਾ ਇੱਕ ਯੂਟਿਊਬਰ ਔਰ ਕੋਸ਼ਿਸ਼ ਕਰਦਾ ਹੁੰਦਾ ਆ ਵੀ ਵੀਡੀਓ ਉਹ ਲੈ ਕੇ ਆਵਾਂ ਜਿਹੜੀਆਂ ਆਮ ਸੰਗਤ ਨੂੰ ਨਹੀਂ ਪਤਾ, ਉਹ ਵੀਡੀਓ ਲੈ ਕੇ ਆਵਾਂ, ਉਹ ਇਤਿਹਾਸ ਇਕੱਠਾ ਕਰਕੇ ਲੈ ਕੇ ਆਈਦਾ।
हाँ, और जिन
ਔਰ ਇਹ ਜਗ੍ਹਾ ਜਿੱਦਾਂ ਹੁਣ ਇਹ ਵੀਡੀਓ ਮੇਰੇ ਲਈ ਵੀ ਇੱਕ ਡਿਫਰੈਂਟ ਸੀ, ਇੱਕ ਅਲੱਗ ਸੀ ਇਹ ਟੌਪਿਕ ਜਿਹੜਾ ਕਿਸੇ ਵੇਲੇ ਯਕੀਨ ਨਹੀਂ ਕੀਤਾ ਜਾ ਸਕਦਾ। ਕਈਆਂ ਨੇ ਨਹੀਂ ਕੀਤਾ, ਪਰ ਕਈ ਹੋਰ ਵੀ ਸੀ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਆ ਕੇ ਰਿਸਰਚ ਕੀਤੀ ਆ ਤੇ ਉਹ ਕਹਿੰਦੇ ਵੀ ਉਹਨਾਂ ਨੇ ਫਿਰ ਰਿਸਰਚ ਤੋਂ ਬਾਅਦ ਕੀ ਕੁਝ ਹੋਇਆ, ਫਿਰ ਆਪਾਂ ਇਧਰੋਂ ਪੁੱਛਦੇ ਹਾਂ। ਹਾਂਜੀ,
हाँ वो दिखा उन्होंने सबसे अलग अलग चीजें, बहुत सी चीजें ऐसे अलग सी दिखी हैं, अद्भुत लगी हैं, जो लगा कि भाई जो साइंस से परे हैं, जो विज्ञान।
ਅੱਛਾ, ਹਾਂ ਹਾਂ, ਸਾਇੰਸ ਤੋਂ ਪਰੇ ਹੈ ਨਾ।
हाँ
ਤੇ ਇਹ ਚੀਜ਼ਾਂ ਕਹਿੰਦੇ ਵੀ ਅੱਜ ਵੀ ਤੁਸੀਂ ਜਿਹੜੇ ਬੰਦੇ ਮਰੇ ਹੋਏ ਆ ਨਾ, ਉਹਨਾਂ ਦੀਆਂ ਜਿਹੜੀਆਂ ਆਤਮਾਵਾਂ ਆ, ਉਹਨਾਂ ਦੀਆਂ ਆਵਾਜ਼ਾਂ ਤੁਸੀਂ ਆਵਾਜ਼ਾਂ ਆ।
हाँ, कई बार लोग देखते हैं वो, हाँ आदमी देखते हैं कोई आत्मा जब बंदा शरीर त्याग देता है, शरीर छोड़ जाता है, तो उसकी आत्मा कई बार बंदा उसका जो रूप दिख जाता है यहाँ पे, और हमको पता लगता है बाद में कि यार ये बंदा तो मर गया और ये ये बंदा यहाँ से कहाँ चला गया है।
ਹਾਂ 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 ਹਾਂ, ਅੱਛਾ, ਇਹ ਅੱਛਾ, ਐਸਾ ਹੁਆ ਅਬ?
ऐसी बहुत सी घटनाएं हुई है।
ਅਰੇ ਕਿਆ ਐਦਾਂ ਦੇਖੋ, ਇਹ ਮਤਲਬ ਸਪੀਚ ਲੈ ਇੱਥੇ ਸਮਝ ਨਹੀਂ ਲੱਗਦੀ ਵੀ ਇਹ ਕੀ ਕਿਹਾ ਜਾਵੇ। ਸਾਡੇ ਲਈ ਬਿਲਕੁਲ ਨਵਾਂ ਸੀ ਇਹ ਸਾਰਾ ਕੁਝ, ਔਰ ਨਵਾਂ ਤਾਂ ਨਵਾਂ, ਪਰ ਸਾਡੇ ਲਈ ਇਹ ਅ, ਅਲੱਗ ਸੀ ਥੋੜਾ ਥੋੜਾ ਮਨ ਦੇ ਵਿੱਚ। ਜਿੱਦਾਂ ਸ਼ੋਅ ਵੀ ਸੀਗਾ ਵੀ ਕਿਹੜੇ ਮੰਦਰ ਮੱਥਾ ਟੇਕਣਾ, ਕਿਹੜੇ ਮੰਦਰ ਨਹੀਂ ਟੇਕਣਾ। ਜਿੱਦਾਂ ਉੱਥੇ ਸਪੈਸ਼ਲੀ ਲੇਡੀਜ਼ ਜਿਹੜੀਆਂ ਮੱਥਾ ਨਹੀਂ ਟੇਕ ਸਕਦੀਆਂ, ਉਹ ਇਹ ਚੀਜ਼ें ਬਿਲਕੁਲ ਅਚੰਭਿਤ ਹੈ, ਉਹ ਅਚੰਭਿਤ ਕਰਤੀ ਹੈ ਔਰ ਬਿਲਕੁਲ ਅਲੱਗ ਹੈ, ਹਟ ਕੇ ਹੈ ਨਾ।
सही बात है।
ਤੇ ਜਿਹੜਾ ਇਹ ਬਲੌਗ ਆ ਬਾਕੀ ਬਲੌਗਾਂ ਨਾਲੋਂ ਬਿਲਕੁਲ ਡਿਫਰੈਂਟ ਆ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਔਰ Churasi mandir bharmour ਦੇ ਵਿੱਚ, ਔਰ ਖਾਸ ਇਹਨਾਂ ਦਾ ਪੰਡਿਤ ਜੀ ਉਹਨਾਂ ਦਾ ਬਹੁਤ ਸਹਿਯੋਗ ਮਿਲਿਆ।
हर हर महादेव पुजारी, हर महादेव।
ਔਰ ਪੰਡਿਤ ਜੀ, ਹਨੂਮਾਨ ਜੀ ਦਾ ਵੀ ਇੱਥੇ ਦਰਬਾਰ ਹੈਗਾ ਹੈ ਨਾ,
मैं बोले कि सारे देवता यहाँ पे विराजमान है, अपने संकीर्ण सूक्ष्म और स्थूल रूप में विराजमान है।
ਸਾਰੇ ਦੇਵਤੇ ਜਿਹੜੇ ਨਾ। ਮੁੱਕਦੀ ਗੱਲ ਤਾਂ ਇਹ ਆ ਜੀ ਵੀ ਚੁਰਾਸੀ ਲੱਖ ਜੂਨ ਜਿਹੜੀ ਆ ਨਾ ਉਹ ਕੱਟੀ ਜਾਂਦੀ ਆ। ਚੁਰਾਸੀ ਜਿਹੜੇ ਇੱਥੇ ਸਥਾਪਿਤ ਹੋਏ ਨਾ ਲਿੰਗ, ਸ਼ਿਵਲਿੰਗ, ਉਹਨਾਂ ਦੇ ਪਰਿਕਰਮਾ ਕਰਕੇ ਚੁਰਾਸੀ ਲੱਖ ਜੂਨ ਕੱਟੀ ਜਾਂਦੀ। ਹਾਂਜੀ, ਤੇ Churasi mandir bharmour, ਔਰ ਕੋਸ਼ਿਸ਼ ਕੀਤੀ ਆ ਸਾਰੇ ਦਿਖਾਉਣ ਦੀ, ਪਰ ਫਿਰ ਵੀ ਚੁਰਾਸੀ ਦੇ ਚੁਰਾਸੀ ਆਪਾਂ ਕਵਰ ਨਹੀਂ ਕਰ ਪਾਏ, ਹਨਾ। ਤੇ ਜੇ ਤੁਹਾਨੂੰ ਲੱਗਦਾ ਆ ਵੀ ਤੁਹਾਨੂੰ ਵੀਡੀਓ ਵਧੀਆ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਤੇ ਆਪਾਂ ਚੁਰਾਸੀ ਮੰਦਿਰਾਂ ਦੇ ਵਿੱਚੋਂ ਹਰ ਇੱਕ ਦੇ ਉੱਤੇ ਬਲੌਗ ਲੈ ਕੇ ਆਵਾਂਗੇ, ਚੁਰਾਸੀ ਬਲੌਗ, ਰਾਈਟ, ਫੁੱਲ ਇਤਿਹਾਸ ਦੇ ਨਾਲ। ਕਮੈਂਟ ਸੈਕਸ਼ਨ 'ਚ ਦੱਸਣਾ ਵੀ ਇਹ ਲੈ ਕੇ ਆਈਏ, ਜੇ ਲੈ ਕੇ ਆਈਏ ਤਾਂ ਯੈਸ ਕਰ ਦਿਓ, ਲਿਖ ਦਿਓ, ਤੇ ਫਿਰ ਚੁਰਾਸੀ ਮੰਦਿਰਾਂ ਦੇ ਬਲੌਗ ਚੁਰਾਸੀ ਲੈ ਕੇ ਆਵਾਂਗੇ। ਤੇ ਤੁਹਾਡੇ ਚੋਂ ਕਿਹੜੀਆਂ ਕਿਹੜੀਆਂ ਸੰਗਤਾਂ ਇਸ ਜਗ੍ਹਾ ਤੇ ਦਰਸ਼ਨ ਕਰਕੇ ਗਈਆਂ ਆ ਔਰ ਕਿੱਥੋਂ ਕਿੱਥੋਂ ਆਈਆਂ ਆ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਭਰਾ ਦਾ ਚੈਨਲ ਜਿਹੜਾ Great Telecast ਹੈ ਨਾ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।